ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਇੱਕ ਛੋਟਾ ਜਿਹਾ ਵੀਰ ਤੇ ਭੈਣ ਦਾ ਗੀਤ ਲੈ ਕੇ ਹਾਜ਼ਰ ਹੋਈ ਹਾਂ ਜੀ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਏਗਾ। ਅਗਰ ਪਸੰਦ ਆਉਂਦਾ ਹੈ ਤਾਂ ਪਲੀਜ਼ ਲਾਈਕ, ਸ਼ੇਅਰ ਔਰ ਕਮੈਂਟ ਕਰਕੇ ਜ਼ਰੂਰ ਦੱਸਣਾ। ਲਓ ਜੀ, ਆਪਾਂ ਸ਼ੁਰੂ ਕਰਦੇ ਹਾਂ ਜੀ ਗੀਤ। ਛੱਲੀਆਂ ਛੱਲੀਆਂ ਛੱਲੀਆਂ, ਛੱਲੀਆਂ ਛੱਲੀਆਂ ਛੱਲੀਆਂ, ਵੇ ਵੀਰਾ ਮੈਨੂੰ ਲੈ ਚੱਲ ਵੇ, ਮੇਰੀਆਂ ਕੱਤਣ ਸਹੇਲੀਆਂ ਕੱਲੀਆਂ, ਵੇ ਵੀਰਾ ਮੈਨੂੰ ਲੈ ਚੱਲ ਵੇ, ਮੇਰੀਆਂ ਕੱਤਣ ਸਹੇਲੀਆਂ ਕੱਲੀਆਂ। ਖੇਸ ਖੇਸ ਖੇਸ, ਖੇਸ ਖੇਸ ਖੇਸ, ਸਹੇਲੀ ਤੇਰੀ ਇੱਥੇ ਕੋਈ ਨਾ, ਸਭ ਜਾ ਵਸੀਆਂ ਪਰਦੇਸ। ਸਹੇਲੀ ਤੇਰੀ ਕੋਈ ਨਾ ਇੱਥੇ, ਸਭ ਜਾ ਵਸੀਆਂ ਪਰਦੇਸ। ਬੋਤੇ ਬੋਤੇ ਬੋਤੇ, ਵੇ ਵੀਰਾ ਮੈਨੂੰ ਲੈ ਚੱਲ ਵੇ, ਦਿਲ ਬਾਬਲ ਦੇ ਦੇਸ਼ ਨੂੰ ਲੋਚੇ, ਵੇ ਵੀਰਾ ਮੈਨੂੰ ਲੈ ਚੱਲ ਵੇ, ਦਿਲ ਬਾਬਲ ਦੇ ਦੇਸ਼ ਨੂੰ ਲੋਚੇ। ਚਾਂਦੀ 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 ਨੀ ਭੈਣੇ ਤੈਨੂੰ ਕਿੰਜ ਮੈਂ ਖੜਾਂ, ਤੇਰੀ ਚਾਲ ਚੱਲੀ ਨਾ ਜਾਂਦੀ, ਨੀ ਭੈਣੇ ਤੈਨੂੰ ਕਿੰਜ ਮੈਂ ਖੜਾਂ, ਤੇਰੀ ਚਾਲ ਚੱਲੀ ਨਾ ਜਾਂਦੀ। ਛਾਪੇ ਛਾਪੇ ਛਾਪੇ, ਵੇ ਵੀਰਾ ਮੈਨੂੰ ਲੈ ਚੱਲ ਵੇ, ਮੇਰੀ ਚਾਲ ਚੱਲਣਗੇ ਮਾਪੇ, ਵੇ ਵੀਰਾ ਮੈਨੂੰ ਲੈ ਚੱਲ ਵੇ, ਮੇਰੀ ਚਾਲ ਚੱਲਣਗੇ ਮਾਪੇ। ਨੇਜ਼ੇ ਨੇਜ਼ੇ ਨੇਜ਼ੇ, ਵੇ ਵੀਰਾ ਮੈਨੂੰ ਲੈ ਚੱਲ ਵੇ, ਮੇਰਾ ਬਾਬਲ ਸੁਨੇਹੇ ਭੇਜੇ, ਵੇ ਵੀਰਾ ਮੈਨੂੰ ਲੈ ਚੱਲ ਵੇ, ਮੇਰਾ ਬਾਬਲ ਸੁਨੇਹੇ ਭੇਜੇ। ਲੋਈ ਲੋਈ ਲੋਈ, ਲੋਈ ਲੋਈ ਲੋਈ, ਨੀ ਭੈਣੇ ਮਾਪੇ ਬੇਵਸਿਆ, ਤੇਰੀ ਭਾਬੋ ਅੱਗੇ ਜ਼ੋਰ ਨਾ ਕੋਈ, ਨੀ ਭੈਣੇ ਮਾਪੇ ਬੇਵਸਿਆ, ਤੇਰੀ ਭਾਬੋ ਅੱਗੇ ਜ਼ੋਰ ਨਾ ਕੋਈ।
ਤਾਰ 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 ਵੇ ਭਾਬੋ ਨੂੰ ਤੂੰ ਨਾ ਝਿੜਕੀਂ, ਉਹ ਤਾਂ ਘਰ ਆਪਣੇ ਦਾ ਸ਼ਿੰਗਾਰ ਵੇ। ਭਾਬੋ ਨੂੰ ਤੂੰ ਨਾ ਝਿੜਕੀਂ, ਉਹ ਤਾਂ ਆਪਣੇ ਘਰ ਦਾ ਸ਼ਿੰਗਾਰ। ਪਾਣੀ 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 ਨੀ ਨਣਦੇ ਆ ਕੇ ਤੂੰ ਮਿਲ ਜਾ, ਤੂੰ ਤਾਂ ਘਰ ਦੀ ਧੀ ਧਿਆਣੀ। ਨੀ ਨਣਦੇ ਆ ਕੇ ਤੂੰ ਮਿਲ ਜਾ, ਤੂੰ ਤਾਂ ਘਰ ਦੀ ਧੀ ਧਿਆਣੀ। ਰਜ਼ਾਈ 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 ਨੀ ਜੁਗ ਜੁਗ ਜੀ ਭਾਬੋ ਤੂੰ ਮੇਰੇ ਪੇਕਿਆਂ ਦੀ ਵੇਲ ਵਧਾਈ। ਨੀ ਜੁਗ ਜੁਗ ਜੀ ਭਾਬੋ ਤੂੰ ਮੇਰੇ ਪੇਕਿਆਂ ਦੀ ਵੇਲ ਵਧਾਈ। ਛੱਲੀਆਂ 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 ਨੀ ਉੱਠ ਕੇ ਤੂੰ ਮਿਲ ਲੈ ਮਾਏ ਨੀ ਧੀਆਂ ਆਪਣੇ ਘਰਾਂ ਨੂੰ ਚੱਲੀਆਂ। ਨੀ ਉੱਠ ਕੇ ਤੂੰ ਮਿਲ ਲੈ ਮਾਏ ਨੀ ਧੀਆਂ ਆਪਣੇ ਘਰਾਂ ਨੂੰ ਚੱਲੀਆਂ। ਛਾਪੇ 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 ਛਾਪੇ, ਸਹੁਰੇ ਭਾਵੇਂ ਰਾਜ ਮਾਣੀਏ ਯਾਦ ਆਉਂਦੇ ਨੇ ਤਾਂ ਵੀ ਮਾਪੇ। ਨੀ ਸਹੁਰੇ ਭਾਵੇਂ ਰਾਜ ਮਾਣੀਏ ਯਾਦ ਆਉਂਦੇ ਨੇ ਧਰਮੀ।